NNR news ਦੇ ਪੇਜ, ਫੇਸਬੁੱਕ ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਵਕਤ ਦੀ ਸਤਲੁਜ ਦਰਿਆ ਦੀ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹਾਂ। 24 ਅਗਸਤ ਐਤਵਾਰ ਹੈ ਅੱਜ ਤੇ 6:38 ਮਿੰਟ ਦੀ ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਤਾਂ ਦਰਿਆ ਸਤਲੁਜ ਦੀ ਜਿੱਦਾਂ ਮੈਂ ਕੱਲ੍ਹ ਤਸਵੀਰਾਂ ਦਿਖਾਈਆਂ ਸੀ ਕਿ ਪਾਣੀ ਵੱਧਦਾ ਹੈ, ਪਰ ਉਸ ਤੋਂ ਬਾਅਦ ਪਾਣੀ ਘਟਿਆ ਨਹੀਂ ਹੈ। ਜਦੋਂ ਤੁਹਾਨੂੰ ਪਹਿਲੀ ਰਿਪੋਰਟ ਦਿਖਾਈ ਸੀ ਕਿ 3 ਫੁੱਟ ਪਾਣੀ ਵਧਿਆ ਤੇ ਉਸ ਤੋਂ ਅੱਧਾ ਫੁੱਟ ਪਾਣੀ ਵਧਿਆ, ਪਾਣੀ ਘਟਿਆ ਨਹੀਂ। ਤੇ ਹੁਣ ਇਸ ਟਾਈਮ ਦੀ ਜੋ ਅਪਡੇਟ ਹੈ, ਹੁਣ ਵੀ ਪਾਣੀ ਦਰਿਆ ਸਤਲੁਜ ਦਾ ਵੱਧ ਰਿਹਾ। ਤਕਰੀਬਨ ਕੱਲ੍ਹ ਜਦੋਂ ਤੁਹਾਨੂੰ ਸਵੇਰੇ 5:40 ਮਿੰਟ ਦੀ ਰਿਪੋਰਟ ਦਿਖਾਈ ਸੀ, ਉਸ ਤੋਂ ਬਾਅਦ ਸ਼ਾਮ ਦੀ ਰਿਪੋਰਟ ਦਿਖਾਈ, ਪਰ ਪਾਣੀ ਘਟਿਆ ਨਹੀਂ। ਪਾਣੀ ਦੇ ਜਲ ਸਤਰ ਵਧਿਆ ਜ਼ਰੂਰ ਹੈ, ਘਟਿਆ ਨਹੀਂ ਗਾ ਪਾਣੀ। ਉਸ ਟਾਈਮ ਦੀ ਅਪਡੇਟ 3 ਫੁੱਟ ਦਿਖਾਈ ਸੀ, ਪਰ ਉਸ ਤੋਂ ਬਾਅਦ ਜ਼ਿਆਦਾ ਪਾਣੀ ਵਧਿਆ, ਘਟਿਆ ਨਹੀਂ ਗਾ। ਤਾਂ ਇਹ ਤਸਵੀਰ ਦਿਖਾਉਣਾ ਹੈ ਕਿ ਇੱਥੇ ਜੋ ਇੱਧਰ ਟੋਏ ਸੀ, ਇਹ ਯਾਨੀ ਕਿ ਵਿਚਾਰੇ ਥਾਂ ਦਿਸਦਾ ਸੀਗਾ ਕਿ ਇੰਨਾ ਕੁ ਪਾਣੀ ਇੱਧਰ ਟੋਏ ਦੇ ਵਿੱਚ ਪੈ ਰਿਹਾ, ਪਰ ਉਸ ਤੋਂ ਬਾਅਦ ਪਾਣੀ ਅੱਗੇ ਵਧਿਆ, ਇੱਥਾਂ ਤੱਕ ਪਾਣੀ ਪਹੁੰਚ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਤਾਂ ਪਾਣੀ ਜੋ ਦਰਿਆ ਸਤਲੁਜ ਦਾ ਜਲ ਸਤਰ ਹੈ, ਉਹ ਵਧਿਆ ਹੈ, ਘਟਿਆ ਨਹੀਂ ਗਾ। ਤੇ ਪਾਣੀ ਦੀ ਸਪੀਡ ਅਜੇ ਵੀ ਤੇਜ਼ ਹੈ ਤੇ ਪੂਰਾ ਦਰਿਆ ਐਨ ਪੂਰੀ ਤਰ੍ਹਾਂ ਫੁੱਲ ਭਰਿਆ ਹੋਇਆ, ਕਿਤੋਂ ਵੀ ਖਾਲੀ ਨਹੀਂ ਹੈ। ਟਿੱਬੀਆਂ ਵਗੈਰਾ ਜੋ ਸੀ ਅੰਦਰ, ਉਹ ਸਾਰੀਆਂ ਭਰ ਚੁੱਕੀਆਂ। ਤੇ ਕੱਲ੍ਹ ਦਾ ਪਾਣੀ ਦੀ ਜੇ ਅਪਡੇਟ ਦੀ ਗੱਲ ਕਰੀਏ ਤਾਂ ਪਾਣੀ ਕੱਲ੍ਹ ਦਾ ਘਟਿਆ ਨਹੀਂ, ਦਰਿਆ ਸਤਲੁਜ ਦਾ ਪਾਣੀ ਵਧਿਆ ਹੈ। ਤੇ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਨਜ਼ਰ ਆਏਗਾ ਔਰ ਪਾਣੀ ਦੀ ਸਪੀਡ ਦਾ ਫਲੋ ਕਾਫੀ ਜ਼ਿਆਦਾ ਤੇਜ਼ ਹੈ। ਜੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਦਰਿਆ ਸਤਲੁਜ ਪੁਲ ਦੀਆਂ ਨੇ। ਮਹਿਤਪੁਰ ਤੋਂ ਜਗਰਾਉਂ ਜਾਂਦੇ ਰਸਤੇ ਦਰਿਆ ਸਤਲੁਜ ਜੋ ਪੁਲ ਹੈ, ਉੱਥੋਂ ਦੀਆਂ ਤਸਵੀਰਾਂ ਨੇ ਇਹ। ਤਾਂ ਮੌਸਮ ਵਿਭਾਗ ਨੇ ਅੱਜ ਅਲਰਟ ਵੀ ਜਾਰੀ ਕਰ ਦਿੱਤਾ ਹੈ ਕਿ ਬਾਰਿਸ਼ ਆਵੇਗੀ, ਭਾਰੀ ਬਾਰਿਸ਼ ਪੈ ਸਕਦੀ ਹੈ। ਤੇ ਹਿਮਾਚਲ ਦੇ ਵਿੱਚ ਤਸਵੀਰਾਂ ਬਹੁਤ ਸਾਰੀਆਂ ਵਾਇਰਲ ਹੋ ਰਹੀਆਂ, ਜਿੱਥੇ ਕਿ ਇੱਕ ਵਾਰ ਤੋਂ ਫੇਰ ਕਾਫੀ ਜ਼ਿਆਦਾ ਤਬਾਹੀ ਮਚੀ ਹੈ। ਸਾਹਮਣੇ ਪੱਥਰ ਸੀ, ਉਹ ਸਾਰੇ ਡੁੱਬ ਚੁੱਕੇ ਪਾਣੀ ਦੇ ਵਿੱਚ। ਇਹ ਕੱਲ੍ਹ ਤੋਂ ਲੈ ਕੇ ਅੱਜ ਤੱਕ ਦੀ ਜੋ ਅਪਡੇਟ ਹੈ, ਉਹ ਪਾਣੀ ਦਰਿਆ ਸਤਲੁਜ ਦਾ ਘਟਿਆ ਨਹੀਂ, ਵਧਿਆ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੱਲ੍ਹ ਤੋਂ ਲੈ ਕੇ ਅੱਜ ਤੱਕ ਦਰਿਆ ਸਤਲੁਜ ਦਾ ਪਾਣੀ ਵਧਿਆ ਹੈ। ਤਾਂ ਇਸ ਪਾਣੀ ਦਾ ਜੋ ਖਤਰਾ ਹੈ, ਜਿੱਦਾਂ ਮੈਂ ਵਾਰ-ਵਾਰ ਜ਼ਿਕਰ ਲੋਹੀਆਂ ਏਰੀਏ ਦੇ ਕਰਨਾ, ਖਾਸ ਕਰਕੇ ਜੋ ਦਰਿਆ ਦੇ ਅੰਦਰ ਲੋਕ ਬੈਠੇ ਆ, ਜਿੱਦਾਂ ਕਿ ਧੱਕਾ ਬਸਤੀ ਸੀ, ਮੜਾਲੇ ਦੀ ਛੰਨਾ ਸੀ, ਉੱਥੇ ਪਾਣੀ ਜ਼ਰੂਰ ਵਧੇਗਾ, ਉੱਥੇ ਵਧਣਾ ਸ਼ੁਰੂ ਹੋ ਚੁੱਕਿਆ ਹੋਵੇਗਾ ਤੇ ਪਾਣੀ ਇੱਦੋਂ ਹੋਰ ਵੀ ਜ਼ਿਆਦਾ ਵੱਧ ਸਕਦਾ ਹੈ। ਜੋ ਪ੍ਰਸ਼ਾਸਨ ਨੇ ਜਾਣਕਾਰੀ ਦਿੱਤੀ ਹੈ ਕਿ ਦਰਿਆ ਦੇ ਵਿੱਚ ਜੋ ਪਾਣੀ ਛੱਡਿਆ ਗਿਆ ਸੀ, 54,000 ਕਿਊਸਕ ਪਾਣੀ ਛੱਡਿਆ ਗਿਆ ਸੀ, ਤਕਰੀਬਨ ਕੱਲ੍ਹ ਛੱਡਿਆ ਗਿਆ ਸੀਗਾ ਸਵੇਰੇ, ਤੇ ਹੁਣ ਉਸ ਦੀ ਆਮਦ ਹੋਣੀ ਇੱਥੇ ਸ਼ੁਰੂ ਹੋ ਚੁੱਕੀ ਹੈ।
ਤੇ ਪਾਣੀ ਦਾ ਜਲ ਸਤਰ ਲਗਾਤਾਰ ਵੱਧ ਰਿਹਾ ਹੈ। ਦਰਿਆ ਸਤਲੁਜ ਦਾ ਜਲ ਪੱਧਰ ਹੈ, ਉਹ ਘਟਿਆ ਨਹੀਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੱਗੇ ਤੱਕ ਲੰਮੀ ਨਜ਼ਰ ਮਾਰੋਗੇ ਤਾਂ ਪਾਣੀ ਪਾਣੀ ਨਜ਼ਰ ਤੁਹਾਨੂੰ ਆਵੇਗਾ। ਤਾਂ 24 ਅਗਸਤ ਸਵੇਰ ਦੀਆਂ 6:40 ਹੁਣ ਹੋ ਚੁੱਕਿਆ ਹੈ ਤੇ ਤਾਜ਼ਾ ਅਪਡੇਟ ਵੱਡੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ, ਉਹ ਵਧਿਆ ਹੈ, ਉਹ ਘਟਿਆ ਨਹੀਂ। ਔਰ ਇਸ ਟਾਈਮ ਵੀ ਜੋ ਪਾਣੀ ਹੈ, ਉਹ ਲਗਾਤਾਰ ਵੱਧ ਰਿਹਾ ਹੈ। ਨੀਵੇਂ ਇਲਾਕਿਆਂ ਦੇ ਵਿੱਚ ਇੱਕ ਵਾਰ ਤੋਂ ਫੇਰ ਖਤਰਾ ਪੈਦਾ ਹੋ ਸਕਦਾ ਹੈ। ਖਾਸ ਕਰਕੇ ਮੈਂ ਜ਼ਿਕਰ ਹਰੇਕ ਵਾਰ ਲੋਹੀਆਂ ਦਾ ਕਰਦਾ, ਕਿਉਂਕਿ ਉਧਰ ਜੋ ਏਰੀਆ ਕਾਫੀ ਜ਼ਿਆਦਾ ਨੀਵਾਂ ਹੈ। ਕੱਲ੍ਹ ਦੀ ਅਪਡੇਟ ਦੀ ਗੱਲ ਕਰੀਏ ਤਾਂ ਦਰਿਆ ਦੇ ਅੰਦਰ ਅੰਦਰ ਪਾਣੀ ਚੱਲ ਰਿਹਾ ਸੀ ਉਧਰ, ਤਾਂ ਹੁਣ ਪਾਣੀ ਬਾਹਰ ਵੀ ਜ਼ਰੂਰ ਥੋੜ੍ਹਾ ਬਹੁਤਾ ਨਿਕਲੇਗਾ ਦਰਿਆ ਦੇ ਵਿੱਚੋਂ। ਜੇਕਰ ਇੰਨਾ ਪਾਣੀ ਚੱਲਦਾ ਹੈ ਤਾਂ ਫਿਰ ਦਰਿਆ ਦੇ ਵਿੱਚੋਂ ਬਾਹਰ ਨਿਕਲੇਗਾ। ਜੇਕਰ ਹੋਰ ਵੱਧ ਜਾਂਦਾ, ਜਿਸ ਹਿਸਾਬ ਨਾਲ ਪਾਣੀ ਛੱਡਿਆ ਗਿਆ, ਤਾਂ ਪਾਣੀ ਬਾਹਰ ਜ਼ਰੂਰ ਨਿਕਲੇਗਾ ਉੱਥੋਂ, ਤੇ ਉੱਥੋਂ ਦੇ ਜੋ ਝੋਨੇ ਹੈ ਜਾਂ ਹੋਰ ਫਸਲਾਂ, ਉਹਨਾਂ ਨੂੰ ਇੱਕ ਵਾਰ ਫੇਰ ਖਤਰਾ ਪੈਦਾ ਹੋ ਸਕਦਾ ਹੈ। ਤਾਂ ਮੌਸਮ ਵਿਭਾਗ ਨੇ ਵੀ ਅਲਰਟ ਜਾਰੀ ਕੀਤਾ ਹੈ ਕਿ ਬਾਰਿਸ਼ ਵੀ ਹੋ ਸਕਦੀ ਹੈ, ਭਾਰੀ ਬਾਰਿਸ਼ ਹੋ ਸਕਦੀ ਹੈ। ਤਕਰੀਬਨ 3 ਦਿਨਾਂ ਦੀ ਭਾਰੀ ਬਾਰਿਸ਼ ਹੈ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਇਹ ਜਾਣਕਾਰੀ ਅੱਗੇ ਦੇ ਜੋ ਲੋਕ ਨੇ, ਜਿੱਦਾਂ ਕਿ ਫਾਜ਼ਿਲਕਾ ਹੋ ਗਿਆ ਜਾਂ ਫਿਰ ਲੋਹੀਆਂ ਏਰੀਆ ਹੋ ਗਿਆ, ਉਹਨਾਂ ਤੱਕ ਪਹੁੰਚ ਸਕੇ। ਔਰ ਫਾਜ਼ਿਲਕਾ ਏਰੀਆ ਦੇ ਵਿੱਚ ਜਦੋਂ ਇਹ ਪਾਣੀ ਚੱਲ ਜਾਂਦਾ ਅੱਗੇ, ਤਾਂ ਫਿਰ ਉੱਥੇ ਦੋ ਦਰਿਆਵਾਂ ਦਾ ਮੇਲ ਹੋ ਜਾਂਦਾ, ਬਿਆਸ ਵੀ ਇਹ ਚੱਲ ਜਾਂਦਾ ਤੇ ਪਾਣੀ ਕਿੰਨਾ ਇੱਥੋਂ ਪਾਣੀ ਕਿੰਨਾ ਚੱਲ ਰਿਹਾ, ਤੇ ਇਸ ਤੋਂ ਅੱਗੇ ਤਕਰੀਬਨ ਡਬਲ ਪਾਣੀ ਹੋ ਜਾਂਦਾ ਹੈ। ਬਿਆਸ ਦਾ ਪਾਣੀ ਵੀ ਹੈ, ਇਹ ਵੀ ਹੈ, ਤਾਂ ਉੱਥੇ ਕਾਫੀ ਜ਼ਿਆਦਾ ਕਹਿਰ ਮਚਿਆ ਹੋਇਆ। ਲੋਕਾਂ ਦੇ ਫਸਲਾਂ ਤਕਰੀਬਨ ਸਾਰੀਆਂ ਡੁੱਬ ਗਈਆਂ, ਹਰੇ ਚਾਰੇ ਦੀ ਕਾਫੀ ਜ਼ਿਆਦਾ ਕਮੀ ਹੈ। ਤਾਂ ਇੱਥੇ ਲੋਹੀਆਂ ਏਰੀਏ ਦੇ ਵਿੱਚ ਵੀ ਅੱਗੇ ਜੋ ਮੰਡਾਲੇ ਦੀ ਛੰਨਾ, ਉੱਥੇ ਵੀ ਸਾਰੀਆਂ ਫਸਲਾਂ ਡੁੱਬੀਆਂ ਹੋਈਆਂ, ਤਾਂ ਉੱਥੇ ਵੀ ਮਾਲ ਪਸ਼ੂ ਦੇ ਲਈ ਪੱਠਿਆਂ ਦੀ ਲੋੜ, ਹੋਰ ਬਹੁਤ ਸਾਰੀਆਂ ਉੱਥੇ ਜੋ ਜ਼ਰੂਰੀ ਵਸਤਾਂ ਦੀ, ਜੋ ਰੋਜ਼ਾਨਾ ਜੀਵਨ ਦੇ ਵਿੱਚ ਜ਼ਰੂਰੀ ਵਸਤਾਂ, ਉਹਨਾਂ 'ਤੇ ਜ਼ਰੂਰ ਪ੍ਰਭਾਵ ਪਿਆ ਹੈ। ਤਾਂ ਇਸ ਵਕਤ ਦੀ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ ਕਿ ਦਰਿਆ ਸਤਲੁਜ ਦਾ ਕੱਲ੍ਹ ਦਾ ਜਲ ਸਤਰ ਜੋ ਵਧਣ ਲੱਗਿਆ, ਤਾਂ ਹੁਣ ਫੇਰ ਵਧਿਆ। ਇਹ ਕੱਲ੍ਹ ਦਾ ਵਧਣ ਲੱਗਿਆ ਤੇ ਘਟਿਆ ਨਹੀਂ ਪਾਣੀ। ਇਹ ਮੰਨ ਸਕਦੇ ਹਾਂ ਕਿ 1 ਇੰਚ ਵੀ ਪਾਣੀ ਨਹੀਂ ਘਟਿਆ। ਤਕਰੀਬਨ ਹੁਣ ਤੱਕ ਦੀ ਗੱਲ ਕਰੀਏ ਤਾਂ ਤਕਰੀਬਨ 3.5 ਫੁੱਟ ਜਾਂ 4 ਫੁੱਟ ਮੰਨ ਸਕਦੇ ਹਾਂ। ਸਾਹਮਣੇ ਇੱਕ ਤੁਸੀਂ ਬੁਰਜੀ ਦੇਖ ਸਕਦੇ ਹੋ, 4 ਫੁੱਟ ਪਾਣੀ ਵਧਿਆ ਹੈ। ਤਾਂ ਪਾਣੀ ਇਸ ਟਾਈਮ ਵੀ ਲਗਾਤਾਰ ਦਰਿਆ ਸਤਲੁਜ ਦਾ ਵੱਧ ਰਿਹਾ ਹੈ। ਤਾਂ ਇੱਥੇ ਇੱਕ ਵੱਡੀ ਗੱਲ ਦੱਸ ਦਈਏ ਕਿ ਇੱਥੇ ਇੱਕ ਬਹੁਤ ਸਾਰਾ ਵੱਡਾ ਟੋਇਆ ਸੀ ਤੇ ਸਾਹਮਣੇ ਜੋ ਤੁਸੀਂ ਦੇਖ ਸਕਦੇ ਹੋ, ਇਹ ਵਿੱਚੋਂ ਇੱਕ ਜਿੱਦਾਂ ਕਿ ਆਪਾਂ ਵੱਟ ਪਾ ਲਈਏ ਜਾਂ ਬੰਨਾ, ਉਸ ਦੇ ਉੱਪਰ ਪਾਣੀ ਲੰਘਦਾ ਸੀ ਕੱਲ੍ਹ ਸ਼ਾਮ 8 ਵਜੇ ਤੱਕ, ਪਰ ਉਹ ਸਾਰਾ ਹੁਣ ਡੁੱਬ ਚੁੱਕਿਆ ਹੈ ਤੇ ਸਾਰਾ ਉਸ ਪਾਣੀ ਦੇ ਵਿੱਚ ਸਮਾ ਚੁੱਕਿਆ ਹੈ ਤੇ ਪਾਣੀ ਅੱਗੇ ਤੱਕ ਇੱਥੇ ਵੱਧ ਚੁੱਕਿਆ ਹੈ, ਇਹ ਦੇਖ ਸਕਦੇ ਹੋ। ਇਹ ਜੋ ਤਸਵੀਰ ਦੇਖ ਰਹੇ ਹੋ, ਇੱਥੇ ਦੀ ਜੇਕਰ ਆਪਾਂ ਇਹ ਸਾਹਮਣੇ ਦੀ ਗੱਲ ਕਰੀਏ, ਜਦੋਂ ਇੱਥੇ ਪਾਣੀ ਘਟ ਜਾਂਦਾ ਬਹੁਤ ਜ਼ਿਆਦਾ, ਇਹ ਸਾਰਾ ਪਾਣੀ ਇੱਥੇ ਜਿੱਥੇ ਹੁਣ ਤੁਸੀਂ ਕੈਮਰਾ ਦੇਖ ਰਹੇ ਹੋ, ਇੱਥੇ ਪਾਣੀ ਥੱਲੇ ਚੱਲ ਜਾਂਦਾ ਹੈ ਤੇ ਫਿਰ ਅਗਲੇ ਨੀਵੇਂ ਇਲਾਕੇ ਨੂੰ ਖਤਰਾ ਬਹੁਤ ਜ਼ਿਆਦਾ ਘੱਟ ਜਾਂਦਾ ਹੈ। ਤੇ ਪਾਣੀ ਦੀ ਪਿੱਛੋਂ ਆਮਦ ਹੋਰ ਵੀ ਹੋਈ ਹੈ ਤੇ ਪਾਣੀ ਦਾ ਜਲ ਸਤਰ ਹੋਰ ਹੀ ਵੱਧ ਸਕਦਾ ਹੈ। ਬਾਰਿਸ਼ ਦਾ ਟਾਈਮ ਹੈ ਤਾਂ ਦਰਿਆ ਸਤਲੁਜ ਦੇ ਵਿੱਚ ਪਾਣੀ ਹੋਰ ਵਧੇਗਾ, ਕਿਉਂਕਿ ਪਾਣੀ ਹੋਰ ਛੱਡਿਆ ਗਿਆ। ਤਾਂ ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ, 24 ਅਗਸਤ ਦੀ 6:43 ਮਿੰਟ ਹੋ ਚੁੱਕੇ ਹੈ। ਤਾਂ ਦਰਿਆ ਸਤਲੁਜ ਦਾ ਜਲ ਸਤਰ ਵਧਿਆ ਹੈ, ਪਾਣੀ ਘਟਿਆ ਨਹੀਂ। ਕੱਲ੍ਹ ਦਾ ਵਧਣ ਲੱਗਿਆ ਤੇ ਪਾਣੀ ਅਜੇ ਵੀ ਵੱਧ ਰਿਹਾ ਹੈ। ਜੋ ਇਹ ਅਪਡੇਟ ਤੁਸੀਂ ਦੇਖ ਰਹੇ ਹੋ, ਮਹਿਤਪੁਰ ਤੋਂ ਜਗਰਾਉਂ ਜਾਂਦੇ ਰੋਡ ਦੀ ਅਪਡੇਟ, ਜੋ ਰੋਡ ਹੈ ਉਸ ਤੋਂ ਥੱਲੇ ਜੋ ਪੁਲ ਹੈ ਉੱਥੋਂ ਦੀ ਅਪਡੇਟ ਹੈ। ਤੇ ਅੱਗੇ ਤੱਕ ਨਜ਼ਰ ਮਾਰੋ, ਪਾਣੀ ਪਾਣੀ ਹੈ। ਸਾਹਮਣੇ ਪੱਥਰ ਸੀ, ਉਹ ਪੱਥਰ ਕਾਫੀ ਜ਼ਿਆਦਾ ਉੱਚੇ ਹੈ ਤੇ ਸਾਰੇ ਪਾਣੀ ਦੇ ਵਿੱਚ ਹੁਣ ਡੁੱਬ ਚੁੱਕੇ ਹੈ ਤੇ ਜਲ ਪੱਧਰ ਜੋ ਹੈ ਲਗਾਤਾਰ ਦਰਿਆ ਸਤਲੁਜ ਦਾ ਵੱਧ ਰਿਹਾ ਹੈ। ਤਾਂ ਇਹ ਅਪਡੇਟ, ਇੱਕ ਤਾਜ਼ੀ ਅਪਡੇਟ ਹੋਰ ਤਕਰੀਬਨ 11 ਵਜੇ ਮੈਂ ਲੈ ਕੇ ਹਾਜ਼ਰ ਹੋਵਾਂਗਾ। ਉਸ ਦੇ ਵਿੱਚ ਹੋਰ ਵੀ ਥੋੜਾ ਕਲੀਅਰ ਹੋ ਜਾਊਗਾ ਕਿ ਕਿੰਨਾ ਪਾਣੀ ਵਧਿਆ ਹੈ। ਤੁਸੀਂ ਸਾਰੇ ਦੇਖ ਲਿਓ, ਇੱਕ ਵਾਰ ਇੱਧਰ ਨਜ਼ਰ ਮਾਰ ਲਓ ਤੇ ਉਸ ਤੋਂ ਬਾਅਦ ਫਿਰ ਇੱਧਰ ਕੈਮਰਾ ਮਾਰ ਕੇ ਦਿਖਾਉਣਾ ਕਿ ਫਿਰ 11 ਵਜੇ ਤੁਹਾਨੂੰ ਹੋਰ ਸਾਫ਼ ਤਸਵੀਰ ਹੋ ਜਾਏਗੀ। ਹੁਣ ਇੱਥੇ ਪਾਣੀ ਕਿੰਨਾ ਅੱਗੇ ਹੈ, ਕਿੰਨਾ ਹੋਰ ਅੱਗੇ ਵੱਧਦਾ ਹੈ ਤੇ ਪਾਣੀ ਦਾ ਜੋ ਜਲ ਸਤਰ ਸਪੀਡ ਕਿੰਨੀ ਵੱਧਦੀ ਹੈ, ਸਾਰੀ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ। ਹਾਂਜੀ ਵੀਰ ਜੀ, 21 ਤਰੀਕ ਨਾਲੋਂ ਕਿੰਨਾ ਕੁ ਜ਼ਿਆਦਾ ਵਧਿਆ? ਹਾਂਜੀ ਵੀਰ ਜੀ, 21 ਤਰੀਕ ਦੀ ਆਪਾਂ ਗੱਲ ਕਰੀਏ ਤਾਂ ਉਦੋਂ ਪਾਣੀ ਘੱਟ ਹੈ, ਉਹ ਪਾਣੀ ਕਾਫੀ ਜ਼ਿਆਦਾ ਸੀ। ਤਕਰੀਬਨ 2 ਫੁੱਟ ਪਾਣੀ ਹੋਰ ਆ ਜਾਂਦਾ ਹੈ, ਤਾਂ ਫਿਰ ਉਨਾ ਹੀ ਪਾਣੀ ਹੋ ਜਾਏਗਾ ਜਿੰਨਾ ਕਿ 21 ਤਰੀਕ ਨੂੰ ਪਾਣੀ ਸੀ। ਜੋ ਲੋਹੀਆਂ ਏਰੀਏ ਦੇ ਵਿੱਚ ਪਾਣੀ ਗਿਆ ਸੀ, ਫਿਰ ਉਨਾ ਹੀ ਪਾਣੀ ਹੋ ਜਾਏਗਾ। ਬਹੁਤ ਵਧੀਆ ਸੁਨੇਹਾ ਸਰਪੰਚ ਸਾਹਿਬ। ਸਰਪੰਚ ਸਾਹਿਬ ਕਮੈਂਟ ਕਰ ਰਹੇ ਕਿ ਬਹੁਤ ਵਧੀਆ। ਹਾਂਜੀ ਵੀਰ ਜੀ, ਤੁਹਾਡਾ ਇਲਾਕਾ ਜੋ ਹੈ ਉਹ ਬਹੁਤ ਨੀਵਾਂ ਹੈ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਉੱਥੇ ਤੁਹਾਡੇ ਏਰੀਏ 'ਚ ਕਾਫੀ ਜ਼ਿਆਦਾ ਖਤਰਾ ਵੱਧ ਜਾਂਦਾ। ਇੰਨੇ ਪਾਣੀ ਦੇ ਨਾਲ ਹੀ ਤੁਹਾਡੇ ਤਾਂ ਜੇ ਇੱਥੇ 2 ਫੁੱਟ ਪਾਣੀ ਵੱਧਦਾ ਤਾਂ ਉਧਰ ਤਕਰੀਬਨ 3.5 ਫੁੱਟ ਪਾਣੀ ਵੱਧ ਜਾਂਦਾ ਹੈ। ਤੇ ਪਾਣੀ ਦੀ ਸਪੀਡ ਚੈੱਕ ਕਰ ਸਕਦੇ ਹੋ ਕਿ ਪਾਣੀ ਦਾ ਜੋ ਫਲੋ ਬਹੁਤ ਜ਼ਿਆਦਾ ਤੇਜ਼ ਹੈ ਤੇ ਆਵਾਜ਼ ਆਉਂਦੀ ਹੈ। ਜੋ ਇੱਥੇ ਆਵਾਜ਼ ਜਦੋਂ ਪਾਣੀ ਦੀ ਆਉਣ ਲੱਗ ਜਾਂਦੀ ਹੈ ਤਾਂ ਗੱਲ ਸਾਫ਼ ਹੋ ਜਾਂਦੀ ਹੈ ਕਿ ਪਾਣੀ ਦਾ ਜਲ ਸਤਰ ਥੋੜਾ ਨਹੀਂ, ਬਹੁਤ ਜ਼ਿਆਦਾ ਵੱਧ ਰਿਹਾ ਹੈ। ਤਾਜ਼ੀ ਅਪਡੇਟ, ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਜਲਦ ਹੀ ਮੈਂ ਲੈ ਕੇ ਨਵੀਂ ਅਪਡੇਟ ਹਾਜ਼ਰ ਹੋਵਾਂਗਾ। ਦੇਖਦੇ ਰਹੋ NNR news ਔਰ ਸਾਨੂੰ YouTube ਤੇ ਵੀ ਫੋਲੋ ਜ਼ਰੂਰ ਕਰ ਲਿਓ, ਨਿਊਜ਼ ਰਿਪੋਰਟਰ ਰੋਜ਼ਾਨਾ ਲਿਖ ਕੇ ਸਰਚ ਕਰਿਓ। ਧੰਨਵਾਦ ਬਹੁਤ ਬਹੁਤ।